ਜੀ ਸਾਰਿਆਂ ਨੂੰ। ਕੌਣ ਕਹਿੰਦਾ ਕੈਨੇਡਾ 'ਚ ਭੜਥਾ ਨਹੀਂ ਮਿਲਦਾ ਵਧੀਆ? ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਭੜਥਾ। ਉਹਦੇ ਲਈ ਆਪਾਂ ਲੈ ਲਿਆ ਇੱਕ ਬੈਂਗਣ ਵਧੀਆ, ਇਸ ਤਰ੍ਹਾਂ ਦੀ ਆਵਾਜ਼ ਆਣੀ ਚਾਹੀਦੀ ਉਹਦੇ 'ਚ। ਇੱਕ ਲੈ ਲਿਆ ਵੱਡਾ ਸਾਰਾ ਗੰਢਾ, ਗੰਢਾ ਸਿੰਘ ਪਿਆਜ਼ ਇੰਨਾ ਵੱਡਾ। ਦੋ ਲੈ ਲਏ ਟਮਾਟਰ, ਦੋ ਲੈ ਲਈਆਂ ਹਰੀਆਂ ਮਿਰਚਾਂ, ਇੱਕ ਲੈ ਲਿਆ ਅਦਰਕ, ਇੰਨਾ ਜ਼ਿਆਦਾ ਨਹੀਂ ਪਾਣਾ, ਪਾਵਾਂਗੇ ਥੋੜਾ ਜਿਹਾ ਹੀ ਆਪਾਂ। ਤਿੰਨ ਚਾਰ ਲੈ ਲਈਆਂ ਲਸਣ ਦੀਆਂ ਤੁੜੀਆਂ। ਤੇ ਉਧਰੋਂ ਅਸੀਂ ਕਰ ਦਿੱਤਾ ਓਵਨ ਸਟਾਰਟ। ਓਵਨ ਕਰਤਾ ਜੀ ਚਾਰ ਸੌ ਤੇ ਅੱਸੀ ਡਿਗਰੀ ਦੇ ਉੱਤੇ ਬੇਕ ਕਰਨ ਨੂੰ, ਜਿਹਨੂੰ ਕਹਿੰਦੇ ਆਪਾਂ ਬੇਕ ਕਰਨਾ ਹੈ। ਤੇ ਜਦੋਂ ਚਾਰ ਸੌ ਅੱਸੀ ਡਿਗਰੀ ਤੱਕ ਜਦ ਤੱਕ ਹੁੰਦਾ ਤਦ ਤੱਕ ਆਪਾਂ ਆਪਣਾ ਕੰਮ ਕਰਦੇ ਹਾਂ। ਆਓ ਲੋ ਜੀ, ਆਪਾਂ ਟਮਾਟਰ ਚੰਗੀ ਤਰ੍ਹਾਂ ਧੋ ਲਏ ਤੇ ਬੈਂਗਣ ਨੂੰ ਚੰਗੀ ਤਰ੍ਹਾਂ ਕਲੀਨ ਕਰ ਲਿਆ, ਚੰਗੀ ਤਰ੍ਹਾਂ ਕੱਪੜਾ ਮਾਰਤਾ ਉਹਦੇ ਤੇ। ਉਸ ਤੋਂ ਬਾਅਦ ਆਪਾਂ ਅਦਰਕ ਛਿੱਲਿਆ। ਅਦਰਕ ਛਿੱਲਣ ਤੋਂ ਬਾਅਦ ਆਪਾਂ ਉਹਨੂੰ ਬਰੀਕ ਬਰੀਕ ਕੁਤਰ ਕੁਤਰ ਕਰ ਦਿੱਤਾ। ਕੁਤਰ ਕੁਤਰ ਕਰਨ ਤੋਂ ਬਾਅਦ ਆਪਾਂ ਚੀ ਕੱਟ ਲਗਾਏ ਬੈਂਗਣ ਦੇ ਵਿੱਚ, ਉਹਦੇ 'ਚ ਪਾਇਆ ਥੋੜਾ ਜਿਹਾ ਅਦਰਕ ਦਾ ਪੀਸ, ਲਸਣ ਦਾ ਪੀਸ, ਦੋ ਹਰੀਆਂ ਮਿਰਚਾਂ ਪਾਈਆਂ, ਚੰਗੀ ਤਰ੍ਹਾਂ ਇੱਕ ਧਾਗਾ। ਲਓ ਜੀ, ਹੁਣ ਆਪਾਂ ਬੈਂਗਣ ਦੇ ਭੜਥੇ ਦੇ ਵਿੱਚ ਪਾਤਾ ਸਾਰਾ ਕੁਝ ਸਮਾਨ, ਅਦਰਕ, ਲਸਣ, ਹਰੀ ਮਿਰਚ। ਤੇ ਉਧਰੋਂ ਆਪਣਾ ਓਵਨ ਵੀ ਹੋ ਗਿਆ ਜੀ ਚਾਰ ਸੌ ਅੱਸੀ ਡਿਗਰੀ ਫੈਰਨਹੀਟ ਦੇ ਉੱਤੇ ਹੀਟ। ਤੇ ਹੁਣ ਆਪਾਂ ਜਿਹੜਾ ਹੈਗਾ ਨਾ ਬੈਂਗਣ, ਆਪਾਂ ਇਹਨੂੰ ਰੱਖਣਾ ਇਹਦੇ ਅੰਦਰ। ਤਕਰੀਬਨ ਤਕਰੀਬਨ ਵੀਹ ਤੋਂ ਪੱਚੀ ਮਿੰਟ ਲੱਗਣਗੇ ਵੱਧ ਤੋਂ ਵੱਧ। ਤੇਲ ਲਗਾਉਣ ਲੱਗੇ ਆਪਾਂ। ਮੈਂ ਤੇ ਦੋ ਤਿੰਨ ਵਾਰੀ ਬਣਾਇਆ, ਇਸ ਤਰ੍ਹਾਂ ਹੀ ਬਣਾਇਆ ਤੇ ਬਹੁਤ ਵਧੀਆ ਬਣਦਾ, ਬਹੁਤ ਸਵਾਦ। ਠੀਕ ਹੈ, ਹੁਣ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਰੱਖ ਦਿੱਤਾ ਸੀ ਇਹਦੇ ਉੱਤੇ। ਲੋ, ਜਿਵੇਂ ਆਪਾਂ ਲੋ ਜੀ, ਆਪਣਾ ਹੁਣ ਪਿਆਜ਼, ਟਮਾਟਰ, ਅਦਰਕ, ਲਸਣ ਕੱਟਿਆ ਗਿਆ, ਹਰੀਆਂ ਮਿਰਚਾਂ ਵੀ ਕੱਟੀਆਂ ਗਈਆਂ। ਤੇ ਇਧਰੋਂ ਸਾਡਾ ਓਵਨ ਦੇ ਵਿੱਚ ਹਜੇ ਤੱਕ ਭੜਥਾ ਜਿਹੜਾ ਉਹ ਰੱਖਿਆ ਹੋਇਆ ਤਿਆਰ ਹੋ ਰਿਹਾ। ਉਹ ਇਹਨੂੰ ਟਾਈਮ ਲੱਗੇਗਾ ਹਜੇ ਥੋੜਾ ਜਿਹਾ, ਤਦ ਤੱਕ ਲੈਂਦੇ ਹਾਂ ਦੋ ਮਿੰਟ ਦੀ ਬ੍ਰੇਕ।
ਲੋ ਜੀ, ਬੈਂਗਣ ਭੁੰਨਿਆ ਗਿਆ। ਆਹ ਦੇਖੋ ਕਿੰਨਾ ਵਧੀਆ ਭੁੰਨਿਆ ਗਿਆ ਤੇ ਇਹਦੇ ਵਿੱਚ ਅਦਰਕ, ਲਸਣ ਤੇ ਮਿਰਚ ਵੀ ਚੰਗੀ ਤਰ੍ਹਾਂ ਭੁੰਨੀ ਗਈ ਹੈ। ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਠੰਡਾ ਹੋਣ ਲਈ ਰੱਖਾਂਗੇ ਤੇ ਠੰਡਾ ਹੋਣ ਤੋਂ ਬਾਅਦ ਇਹਦਾ ਛਿਲਕਾ ਉਤਾਰਾਂਗੇ, ਥੋੜ੍ਹਾ ਜਿਹਾ ਇਹਨੂੰ ਵਾਸ਼ ਕਰਾਂਗੇ। ਉਸ ਤੋਂ ਬਾਅਦ ਫਿਰ ਤੁਹਾਨੂੰ ਦੁਬਾਰਾ ਦੱਸਾਂਗੇ ਕਿ ਕੀ ਕਰਨਾ। ਤੇ ਫਿਲਹਾਲ ਤੱਕ ਦਾ ਤਾਂ ਕੰਮ ਹੋ ਗਿਆ। ਆਪਣੇ ਕੋਲ ਸਬਜ਼ੀਆਂ ਸਾਰੀਆਂ ਕੱਟੀਆਂ ਪਈਆਂ, ਕੜਾਹੀ ਆਪਣੇ ਕੋਲ ਤਿਆਰ ਹੈ, ਅਜੇ ਖਾਲੀ ਹੈ। ਇਹਦੇ 'ਚ ਆਪਾਂ ਸਰ੍ਹੋਂ ਦਾ ਤੇਲ 'ਚ ਬਣਾਉਣਾ, ਸਰ੍ਹੋਂ ਦਾ ਤੇਲ ਵੀ ਹੈਗਾ ਆਪਣੇ ਕੋਲ। ਇਹ ਦੇਖੋ ਜੀ, ਵੈਸੇ ਤੇ ਅਜੇ ਬਹੁਤ ਗਰਮ ਹੈ, ਮਗਰ ਬੜੇ ਆਰਾਮ ਨਾਲ ਇਹਦਾ ਛਿਲਕਾ ਉਤਰ ਜਾਂਦਾ ਹੈ। ਇਹਦਾ ਮਤਲਬ ਇਹ ਹੈ ਕਿ ਚੰਗੀ ਤਰ੍ਹਾਂ ਪੱਕ ਗਿਆ। ਬਹੁਤ ਗਰਮ ਹੈ। ਆਹ ਦੇਖੋ, ਧੂੰਆਂ ਨਿਕਲ ਰਿਹਾ, ਮਗਰ ਛਿਲਕਾ ਬੜੇ ਆਰਾਮ ਨਾਲ ਉਤਰ ਗਿਆ। ਜੇ ਬੈਂਗਣ ਪੱਕਿਆ ਨਾ ਨਾ ਹੋਵੇ ਅੰਦਰੋਂ ਚੰਗੀ ਤਰ੍ਹਾਂ, ਤੇ ਛਿਲਕਾ ਨਹੀਂ ਕਦੀ ਵੀ ਉਤਰਦਾ। ਇਹਦਾ ਛਿਲਕਾ ਬੜੇ ਆਰਾਮ ਨਾਲ ਉਤਰਦਾ ਪਿਆ। ਦੂਸਰੇ ਪਾਸੇ ਦਾ ਵੀ ਦੇਖੋ। ਵਾਹ ਵਾਹ ਵਾਹ! ਲੋ ਜੀ, ਹੁਣ ਗੈਸ ਕਰਦੇ ਹਾਂ ਆਪਾਂ ਮੀਡੀਅਮ ਤੇ, ਪਾਉਂਦੇ ਹਾਂ ਸਰ੍ਹੋਂ ਦਾ ਤੇਲ। ਅੰਦਾਜ਼ੇ ਜਿਹੇ ਨਾਲ ਦੋ, ਦੋ ਕੜਛੀਆਂ ਦੇ ਕਰੀਬ ਇੰਨਾ ਕੁ ਤੇਲ ਪਾਇਆ ਮੈਂ। ਬੈਂਗਣ ਨੂੰ ਆਪਾਂ ਮੈਸ਼ ਕਰ ਲਿਆ ਥੋੜਾ ਥੋੜਾ ਆਪਣਾ। ਲੋ ਜੀ, ਥੋੜਾ ਜਿਹਾ ਸਰੋਂ ਦਾ ਤੇਲ ਪਾਇਆ ਇਹਦੇ ਵਿੱਚ ਆਪਾਂ ਤੇ ਉਹਨੂੰ ਮੀਡੀਅਮ ਫਲੇਮ ਤੇ ਗਰਮ ਹੋਣ ਲਈ ਰੱਖ ਦਿੱਤਾ ਸੀ। ਹੁਣ ਆਪਾਂ ਤੇਲ ਹਲਕਾ ਹਲਕਾ ਤਾਂ ਗਰਮ ਹੋਣਾ ਸ਼ੁਰੂ ਹੋ ਗਿਆ। ਹੁਣ ਆਪਾਂ ਇਹਦੇ ਚ ਪਾਵਾਂਗੇ ਜੀ ਅਦਰਕ, ਲਸਣ ਜੋ ਜੋ ਕੱਟਿਆ ਹੋਇਆ ਸੀ ਉਹ ਪਾਵਾਂਗੇ ਆਪਾਂ ਤੇ ਭੁੰਨਾਂਗੇ ਥੋੜਾ ਥੋੜਾ ਇਹਨੂੰ। ਲਓ ਜੀ, ਪਿਆਜ਼ ਤੇ ਜਿੰਨਾ ਮਰਜ਼ੀ ਪੈ ਜਾਣਾ ਭੜਥੇ 'ਚ, ਕਿ ਸਵਾਦ ਪਿਆਜ਼ ਨੇ ਦੇਣਾ, ਮਸਾਲਾ ਪਿਆਜ਼ ਟਮਾਟਰਾਂ ਨੇ ਦੇਣਾ। ਪਿਆਜ਼ ਪਿਆਜ਼ ਵੀ ਭੁੰਨੇ ਜਾ ਰਹੇ ਆ ਜੀ। ਸਰਸੋਂ ਦੇ ਤੇਲ ਦੇ ਵਿੱਚ ਪਿਆਜ਼ ਭੁੰਨੇ ਜਾ ਰਹੇ ਨੇ। ਇੱਕ ਜਾਂ ਦੋ ਮਿੰਟ ਤੱਕ ਪਿਆਜ਼ ਨੂੰ ਭੁੰਨਾਂਗੇ। ਇਸ ਤੋਂ ਬਾਅਦ ਆਪਾਂ ਇਹਦੇ ਪਾਵਾਂਗੇ ਟਮਾਟਰ, ਹਰੀਆਂ ਮਿਰਚਾਂ ਤੇ ਫਿਰ ਬੈਂਗਣ। ਸਿਮ ਤੇ ਨਹੀਂ, ਮਗਰ ਮੀਡੀਅਮ ਤੇ ਰੱਖਣਾ ਫਲੇਮ। ਮੀਡੀਅਮ ਤੇ ਰੱਖਣ ਨਾਲ ਇਹ ਹੁੰਦਾ ਕਿ ਨਾ ਜਲਦੇ ਨੇ ਤੇ ਕਰਾਰੇ ਜਿਹੇ ਵੀ ਹੋ ਜਾਂਦੇ ਨੇ, ਕ੍ਰਿਸਪੀ ਕ੍ਰਿਸਪੀ ਟਾਈਪ, ਤੇ ਸਵਾਦ ਅਲੱਗ ਹੀ ਆਉਂਦਾ ਇਹਨਾਂ ਦਾ। ਹੁਣ ਪਾ ਦਿੰਦੇ ਹਾਂ ਜੀ ਆਪਾਂ ਹਰੀ ਮਿਰਚ, ਟਮਾਟਰ ਤੇ ਮਟਰ ਜਿਹੜੇ ਆਪਾਂ ਪਹਿਲਾਂ ਹੀ ਕੱਟ ਕੇ ਰੱਖੇ ਹੋਏ ਨੇ। ਹੋ ਗਿਆ।
ਦੇਖੋ ਕਿੰਨੀ ਵਧੀਆ ਰੰਗਤ ਆ ਰਹੀ ਹੈ ਨਾ ਮਸਾਲੇ ਦੀ। ਨਮਕ ਆ ਗਿਆ ਜੀ, ਥੋੜੀ ਹਲਦੀ ਵੀ ਪਾ ਦਿੰਦੇ ਹਾਂ, ਥੋੜੀ ਜਿਹੀ ਲਾਲ ਮਿਰਚ। ਥੋੜਾ ਜਿਹਾ ਗਰਮ ਮਸਾਲਾ ਅੰਦਾਜ਼ੇ ਨਾਲ। ਥੋੜਾ ਜਿਹਾ ਚਾਟ ਮਸਾਲਾ ਵੀ ਪਾਉਂਦੇ, ਚਟਪਟਾ ਜਿਹਾ ਵੀ ਹੋਰ ਟੇਸਟ ਆਉਂਦਾ ਵਿੱਚ ਇਹਦੇ। ਹੁਣ ਆਪਾਂ ਇਹਨੂੰ ਸਿਰਫ ਦੋ ਚਾਰ ਮਿੰਟ ਲਈ ਢੱਕ ਕੇ ਰੱਖਣਾ। ਥੋੜੀ ਸਟੀਮ ਇਹਨਾਂ ਦੇ ਅੰਦਰ ਬਣਦੀ, ਉਹਨੂੰ ਹੋਰ ਥੋੜਾ ਜਿਹਾ ਵਧੀਆ ਬਣਾ ਦੇਗੀ। ਲਓ ਜੀ, ਆਪਣਾ ਮਸਾਲਾ ਭੁੰਨਿਆ ਗਿਆ ਚੰਗੀ ਤਰ੍ਹਾਂ। ਹੁਣ ਆਪਾਂ ਇਹਨੂੰ ਖੋਲਦੇ ਹਾਂ। ਦੇਖੋ ਰੰਗਤ ਦੇਖੋ ਇਹਦੀ ਕਿੰਨੀ ਵਧੀਆ। ਹੁਣ ਇਹਦੇ ਵਿੱਚ ਆਪਾਂ ਜਿਹੜਾ ਭੜਥਾ ਸੀ ਉਹ ਪਾਉਣ ਲੱਗੇ ਹਾਂ। ਮਿਕਸ ਕਰਾਂਗੇ ਚੰਗੀ ਤਰ੍ਹਾਂ। ਥੋੜਾ ਜਿਹਾ ਸਿਮ ਤੇ ਕਰ ਦਿਆਂਗੇ ਚੰਗੀ ਤਰ੍ਹਾਂ। ਇਹਨੂੰ ਹੁਣ ਆਪਾਂ ਪਕਾ ਲੈਣਾ। ਕੜਛੀ ਹਿਲਾਉਂਦੇ ਰਹੋ ਤੇ ਵਧੀਆ ਰਹਿੰਦਾ, ਕਿਉਂਕਿ ਕੋਈ ਰਹਿ ਨਾ ਜਾਏ ਕਿਤੇ ਨਾ ਕਿਤੇ ਥੋੜਾ ਬਹੁਤ। ਥੋੜਾ ਇਹਨੂੰ ਮੈਸ਼ ਕਰ ਲੈਂਦੇ ਆ। ਇਹ ਭੜਥਾ ਇਹਨੂੰ ਤਾਂ ਹੀ ਕਹਿੰਦੇ ਨੇ, ਭੜਥਾ ਬਣਾਤਾ ਨਾ ਹੁਣ ਆਪਾਂ ਇਹਦਾ ਸਾਰੇ ਦਾ ਹੀ। ਇਹ ਸਾਡਾ ਭੜਥਾ ਹੁਣ ਬਸ ਤਿਆਰ ਹੋਣ ਵਾਲਾ। ਹੁਣ ਆਪਾਂ ਪਾਵਾਂਗੇ ਥੋੜਾ ਜਿਹਾ ਦੇਸੀ ਘਿਓ ਇਹਦੇ 'ਚ। ਰਣਵੀਰ ਬਰਾੜ ਕਹਿੰਦਾ ਹੁੰਦਾ, ਜੋ ਕੰਮ ਨਾ ਕਰੇ ਮਾਂ ਪਿਓ, ਉਹ ਕਰੇ ਦੇਸੀ ਘਿਓ। ਥੋੜਾ ਜਿਹਾ, ਬਹੁਤ ਥੋੜਾ ਪਿੰਟ ਕੋਈ ਪਾਣਾ ਆਪਾਂ, ਜ਼ਿਆਦਾ ਨਹੀਂ ਪਾਣਾ। ਥੋੜਾ ਜਿਹਾ ਟੇਸਟ ਇਹਦਾ ਵਧੀਆ ਆ ਜਾਂਦਾ ਇਹਦੇ ਨਾਲ। ਮੱਖਣ ਵੀ ਪਾ ਸਕਦੇ ਹੋ ਤੁਸੀਂ, ਮੈਂ ਦੇਸੀ ਘਿਓ ਪ੍ਰੈਫਰ ਕਰਦਾ।
ਇਹਨਾਂ ਦਾ ਦੇਖੋ ਕਿੰਨਾ ਵਧੀਆ ਨਾ, ਮਟਰ ਵੀ ਹੈ, ਮਿਰਚ ਵੀ ਹੈ, ਪਿਆਜ਼ ਵੀ ਹੈ, ਟਮਾਟਰ ਵੀ ਹੈ, ਅਦਰਕ ਵੀ ਹੈ, ਲਸਣ ਵੀ ਹੈ। ਲੋ ਜੀ, ਹੁਣ ਆਪਾਂ ਨੂੰ ਦੋ ਤਿੰਨ ਮਿੰਟ ਹੋ ਚੁੱਕੇ ਨੇ ਤੇ ਲੱਗਦਾ ਕਿ ਆਪਣਾ ਭੜਥਾ ਤਿਆਰ ਹੋ ਗਿਆ ਹੋਵੇਗਾ। ਦੇਖਦੇ ਹਾਂ। ਆਹਾ। ਟੇਸਟ ਕਰਕੇ ਦੇਖਦੇ ਹਾਂ ਥੋੜਾ ਜਿਹਾ ਕਿੱਦਾਂ ਦਾ ਬਣਿਆ। ਹੂੰ ਭੜਥਾ ਬਹੁਤ ਟੇਸਟੀ ਹੈ, ਮਜ਼ਾ ਆ ਗਿਆ। ਉੱਪਰ ਪਾਵਾਂਗੇ ਥੋੜਾ ਜਿਹਾ ਧਨੀਆ, ਥੋੜਾ ਜ਼ਿਆਦਾ ਹੀ ਹੋ ਗਿਆ ਮਗਰ ਚਲੋ। ਗੈਸ ਨੂੰ ਕਰਾਂਗੇ ਹੁਣ ਬੰਦ ਤੇ ਆਪਣਾ ਭੜਥਾ ਤਿਆਰ ਹੈ ਜੀ, ਦੇਖੋ।